ਪੰਜਾਬ ਸਰਕਾਰ ਦੇ ਵੱਲੋਂ ਕਰਮਚਾਰੀਆਂ ਨੂੰ ਤੋਹਫਾ, ਚੌਂਤੀ ਤੋਂ ਵਧਾ ਕੇ ਅਠੱਤੀ ਫੀਸਦ ਕੀਤਾ DA, ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਮੰਨਿਆ ਜਾਵੇਗਾ ਲਾਗੂ। ਯੂਨੀਅਨ ਦੇ ਲੀਡਰ ਬੋਲੇ, ਵਧੀਆ ਮਾਹੌਲ ਦੇ ਵਿੱਚ ਹੋਈ ਮੀਟਿੰਗ। ਪਟਿਆਲਾ 'ਚ ਬਿਕਰਮ ਸਿੰਘ ਮਜੀਠੀਆ ਤੋਂ ਐਸਆਈਟੀ ਦੀ ਪੁੱਛਗਿੱਛ ਜਾਰੀ। ਡਰੱਗ ਕੇਸ ਦੇ ਵਿੱਚ ਕੀਤੇ ਜਾ ਰਹੇ ਨੇ ਸਵਾਲ ਜਵਾਬ। ਐਸਆਈਟੀ ਦਫ਼ਤਰ ਦੇ ਬਾਹਰ ਅਕਾਲੀ ਦਲ ਦੇ ਸਮਰਥਕਾਂ ਦਾ ਹਜੂਮ। ਬਿਕਰਮ ਮਜੀਠੀਆ ਨੇ ਸਿਆਸੀ ਰੰਜਿਸ਼ ਦੇ ਵਿੱਚ ਸੰਮਨ ਭੇਜੇ ਜਾਣ ਦਾ ਲਾਇਆ ਇਲਜ਼ਾਮ। ਬੋਲੇ, ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਕੰਮ ਕਰ ਰਹੀ ਐਸਆਈਟੀ, ਜੇ ਹੈ ਕੋਈ ਸਬੂਤ ਤਾਂ ਕੋਰਟ ਦੇ ਵਿੱਚ ਕਰਨ ਪੇਸ਼। ਸੰਸਦ ਸਿਕਿਉਰਿਟੀ ਬ੍ਰੀਚ ਦਾ ਮਾਮਲਾ ਪਹੁੰਚਿਆ ਸੁਪਰੀਮ ਕੋਰਟ। ਜਨਹਿਤ ਪਟੀਸ਼ਨ ਦਾਖਲ ਕਰ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ ਜਾਂਚ ਦੀ ਮੰਗ। ਐਸਆਈਟੀ ਦੇ ਗਠਨ ਦੀ ਵੀ ਡਿਮਾਂਡ। ਸੁਰੱਖਿਆ ਕੁਤਾਹੀ ਮਾਮਲੇ ਤੇ ਸੰਸਦ ਦੇ ਵਿੱਚ ਜ਼ਬਰਦਸਤ ਹੰਗਾਮਾ। ਵਿਰੋਧੀਆਂ ਨੇ ਕੀਤੀ ਤਿੱਖੀ ਨਾਅਰੇਬਾਜ਼ੀ। ਦੋਵਾਂ ਸਦਨਾਂ ਦੀ ਕਾਰਵਾਈ ਕਰਨੀ ਪਈ ਮੁਲਤਵੀ। ਮੋਹਾਲੀ ਦੇ ਸਨੇਟਾ 'ਚ ਐਨਕਾਊਂਟਰ ਤੋਂ ਬਾਅਦ ਫੜੇ ਬਦਮਾਸ਼ਾਂ ਦੇ ਦੋ ਹੋਰ ਸਾਥੀ ਗ੍ਰਿਫਤਾਰ। ਲੁੱਟ ਖੋਹ ਅਤੇ ਰੰਗਦਾਰੀ ਦੀਆਂ ਵਾਰਦਾਤਾਂ ਨੂੰ ਦਿੰਦੇ ਸਨ ਅੰਜਾਮ। ਗਨ ਪੁਆਇੰਟ ਤੇ ਲੋਕਾਂ ਨੂੰ ਬਣਾਉਂਦੇ ਸਨ ਨਿਸ਼ਾਨਾ। ਦਿੱਲੀ 'ਚ ਸ਼ਖਸ ਨੂੰ ਮਿੰਨੀ ਬੱਸ ਦੇ ਬੋਨਟ ਤੇ ਘੜੀਸਿਆ। ਮਿੰਨੀ ਬੱਸ ਦੀ ਸਪੀਡ ਵੀ ਕਾਫੀ ਤੇਜ਼। ਦਿੱਲੀ ਦੇ ਕੋਟਲਾ ਮੁਬਾਰਕਪੁਰ ਦਾ ਇਹ ਮਾਮਲਾ। ਮਾਨਸਾ 'ਚ ਏਟੀਐਮ ਕਾਰਡ ਬਦਲ ਕੇ ਨੌਸਰਬਾਜ਼ ਨੇ ਮਾਰੀ ਲੱਖਾਂ ਦੀ ਠੱਗੀ। ਬੇਟੀ ਨਾਲ ਪੈਸੇ ਕਢਵਾਉਣ ਆਈ ਸੀ ਮਹਿਲਾ। ਸ਼ਖਸ ਨੇ ਸ਼ਾਤਰ ਤਰੀਕੇ ਦੇ ਨਾਲ ਬਦਲਿਆ ਕਾਰਡ। ਸਮਾਣਾ ਦੇ ਨੌਜਵਾਨ ਦੀ ਅਮਰੀਕਾ ਦੇ ਵਿੱਚ ਮੌਤ। ਸੰਤੁਲਨ ਵਿਗੜਨ ਦੇ ਕਰਕੇ ਪਲਟਿਆ ਟਰਾਲਾ। ਸੱਤ ਸਾਲ ਪਹਿਲਾਂ ਰੁਜ਼ਗਾਰ ਦੇ ਲਈ ਗਿਆ ਸੀ ਯੂਐਸ।
News eighteen ਦੇ ਮਹਾਮੰਚ ਤੇ ਪੰਜਾਬ ਦੀ ਤਰੱਕੀ ਨਾਲ ਜੁੜੇ ਹਰ ਸਵਾਲ ਦਾ ਜਵਾਬ। ਵੇਖੋ ਏਜੰਡਾ ਪੰਜਾਬ ਕੱਲ ਸਵੇਰੇ ਗਿਆਰਾਂ ਵਜੇ ਤੋਂ ਲਗਾਤਾਰ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੇ ਖਬਰ ਤੋਂ। ਪੰਜਾਬ ਸਰਕਾਰ ਦੇ ਵੱਲੋਂ DA ਦੇ ਵਿੱਚ ਚਾਰ ਫੀਸਦ ਦਾ ਵਾਧਾ ਕਰ ਦਿੱਤਾ ਗਿਆ ਹੈ। ਚੌਂਤੀ ਤੋਂ ਵਧਾ ਕੇ ਅਠੱਤੀ ਫੀਸਦ ਦਾ DA ਕਰ ਦਿੱਤਾ ਹੈ। ਇੱਕ ਦਸੰਬਰ ਦਰਅਸਲ ਦੋ ਹਜ਼ਾਰ ਤੇਈ ਤੋਂ ਇਹ ਵਾਧੂ ਜਿਹੜਾ ਕਿ ਫੈਸਲਾ ਜਿਹੜਾ ਵਾਧਾ ਲਿਆ ਵਾਧਾ ਕੀਤਾ ਗਿਆ ਹੈ, ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਮੰਨਿਆ ਜਾਵੇਗਾ। Ministrial Staff ਯੂਨੀਅਨ ਦੇ ਨਾਲ ਸੀਐਮ ਦੇ ਵੱਲੋਂ ਦਰਅਸਲ ਮੀਟਿੰਗ ਕੀਤੀ ਗਈ। ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਯੂਨੀਅਨ ਦੇ ਆਗੂਆਂ ਦਾ ਜੋ ਕਿ ਇਸ ਮੀਟਿੰਗ ਤੋਂ ਬਾਅਦ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਸਾਡੀ ਹਰ ਮੰਗ ਤੇ ਵਿਚਾਰ ਚਰਚਾ ਹੋਈ ਹੈ। ਪੁਰਾਣੀ ਪੈਨਸ਼ਨ ਸਕੀਮ ਦੀ ਵੀ ਮੰਗ ਕੀਤੀ ਗਈ ਹੈ। ਸੀਐਮ ਨੇ OPS ਬਾਰੇ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਇਹ ਵੀ ਜਾਣਕਾਰੀ ਜੋ ਕਿ ਯੂਨੀਅਨ ਦੇ ਆਗੂਆਂ ਦੇ ਵੱਲੋਂ ਦਿੱਤੀ ਗਈ ਹੈ। ਨਾਲ ਹੀ ਕਿਹਾ ਗਿਆ ਕਿ ਪੇ ਕਮਿਸ਼ਨ ਬਾਰੇ ਸੀਐਮ ਨੇ ਕਮੇਟੀ ਬਣਾਉਣ ਦੇ ਨਿਰਦੇਸ਼ ਦਿੱਤੇ ਨੇ। ਖਾਲੀ ਪੋਸਟਾਂ ਦੋ ਮਹੀਨੇ ਦੇ ਵਿੱਚ ਭਰਨ ਦਾ ਭਰੋਸਾ ਮਿਲਿਆ। ਸੋ ਪੰਜਾਬ ਸਰਕਾਰ ਦੇ ਵੱਲੋਂ ਦਰਅਸਲ DA ਦੇ ਵਿੱਚ ਚਾਰ ਫੀਸਦ ਦਾ ਵਾਧਾ ਕਰਨ ਦਾ ਫੈਸਲਾ ਲਿਆ ਗਿਆ, ਜਿਹੜਾ ਕਿ ਪਹਿਲਾਂ ਚੌਂਤੀ ਫੀਸਦ ਤੇ ਚੌਂਤੀ ਤੋਂ ਵਧਾ ਕੇ ਹੁਣ ਅਠੱਤੀ ਫੀਸਦ DA ਕਰ ਦਿੱਤਾ ਗਿਆ। ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਇਹ ਵਾਧਾ ਲਾਗੂ ਮੰਨਿਆ ਜਾਵੇਗਾ। Ministrial Staff ਯੂਨੀਅਨ ਦੇ ਨਾਲ ਦਰਅਸਲ ਮੁੱਖ ਮੰਤਰੀ ਮਾਨ ਦੇ ਵੱਲੋਂ ਮੀਟਿੰਗ ਹੋਈ। ਇਸੇ ਦੌਰਾਨ ਯੂਨੀਅਨ ਦੇ ਵੱਲੋਂ ਆਪਣੀਆਂ ਜਿਹੜੀਆਂ ਮੰਗਾਂ ਮੁੱਖ ਮੰਤਰੀ ਮਾਨ ਦੇ ਅੱਗੇ ਰੱਖੀਆਂ ਗਈਆਂ, ਜਿਸ ਦੇ ਵਿੱਚ ਹੀ ਇਹ ਵੱਡਾ ਫੈਸਲਾ ਲਿਆ ਗਿਆ। ਉੱਥੇ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਸਾਡੀ ਹਰ ਮੰਗ ਤੇ ਵਿਚਾਰ ਚਰਚਾ ਹੋਈ ਹੈ ਤੇ ਪੁਰਾਣੀ ਪੈਨਸ਼ਨ ਸਕੀਮ ਦੀ ਵੀ ਮੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਸੀਐਮ ਨੇ OPS ਬਾਰੇ, Old Pension Scheme ਬਾਰੇ ਦਰਅਸਲ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ, ਜੋ ਕਿ ਯੂਨੀਅਨ ਦੇ ਆਗੂਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਸੋ ਨਵੇਂ ਸਾਲ ਦਾ ਤੋਹਫਾ ਜਿਹੜਾ ਕਿ ਸਰਕਾਰੀ ਮੁਲਾਜ਼ਮਾਂ ਨੂੰ ਦਿੱਤਾ ਗਿਆ ਮਾਨ ਸਰਕਾਰ ਦੇ ਵੱਲੋਂ, DA ਦੇ ਵਿੱਚ ਇਜ਼ਾਫਾ ਕੀਤਾ ਗਿਆ, ਜਿਹੜਾ ਕਿ ਪਹਿਲਾਂ ਚੌਂਤੀ ਪਰਸੈਂਟ ਸੀਗਾ, ਹੁਣ ਅਠੱਤੀ ਫੀਸਦ ਕਰ ਦਿੱਤਾ ਗਿਆ। ਸਿੱਧੇ ਸਿੱਧਾ ਚਾਰ ਫੀਸਦ ਦਾ DA ਦੇ ਵਿੱਚ ਵਾਧਾ ਕੀਤਾ ਗਿਆ, ਜਿਹੜਾ ਕਿ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਹੀ ਲਾਗੂ ਮੰਨਿਆ ਜਾਵੇਗਾ। ਮੁੱਖ ਮੰਤਰੀ ਮਾਨ ਨੇ ਟਵੀਟ ਕਰਦੇ ਲਿਖਿਆ ਕਿ ਅੱਜ Punjab State Ministerial Service Union ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਕੀਤੀ ਤੇ ਉਹਨਾਂ ਦੇ ਮਸਲਿਆਂ ਤੇ ਵਿਸਥਾਰ ਸਹਿਤ ਚਰਚਾ ਕੀਤੀ। ਇੱਕ ਵੱਡੀ ਖੁਸ਼ਖਬਰੀ ਸਾਂਝੀ ਕਰ ਰਿਹਾ ਹਾਂ ਕਿ ਮੁਲਾਜ਼ਮਾਂ ਨੂੰ ਨਵੇਂ ਸਾਲ ਦਾ ਤੋਹਫਾ ਦੇਣ ਜਾ ਰਹੇ ਹਾਂ। DA ਦੇ ਵਿੱਚ ਚਾਰ ਫੀਸਦ ਦਾ ਵਾਧਾ ਕੀਤਾ ਜਾਂਦਾ, ਜੋ ਕਿ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਮੰਨਿਆ ਜਾਵੇਗਾ। ਖੁਦ ਮੁੱਖ ਮੰਤਰੀ ਮਾਨ ਦੇ ਵੱਲੋਂ ਟਵੀਟ ਕਰਦੇ ਹੋਏ ਇਸ ਵਾਧੇ ਬਾਰੇ ਜਾਣਕਾਰੀ ਦਿੱਤੀ ਗਈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਬਿਕਰਮ ਸਿੰਘ ਮਜੀਠੀਆ ਤੋਂ ਕਰੀਬ ਸਾਢੇ ਤਿੰਨ ਘੰਟੇ ਤੋਂ ਜਿਹੜੀ ਕਿ ਪੁੱਛਗਿੱਛ ਲਗਾਤਾਰ ਕੀਤੀ ਜਾ ਰਹੀ ਹੈ, ਐਸਆਈਟੀ ਵੱਲੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ। ਡਰੱਗ ਕੇਸ ਦੇ ਵਿੱਚ ਦਰਅਸਲ ਐਸਆਈਟੀ ਦੇ ਵੱਲੋਂ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ। ਸਿਆਸੀ ਰੰਜਿਸ਼ ਦੇ ਕਰਕੇ ਸੰਮਨ ਭੇਜਿਆ ਗਿਆ। ਬਿਕਰਮ ਮਜੀਠੀਆ ਦੇ ਵੱਲੋਂ ਇਹ ਵੱਡਾ ਬਿਆਨ ਵੀ ਦਿੱਤਾ ਗਿਆ। ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਸਿਆਸੀ ਰੰਜਿਸ਼ ਦੇ ਕਰਕੇ ਸੰਮਨ ਭੇਜਿਆ ਗਿਆ, ਦੋ ਸਾਲ ਹੋ ਚੁੱਕੇ ਨੇ ਪਰਚਾ ਦਰਜ ਹੋਏ ਨੂੰ, ਜੇ ਕੋਈ ਸਬੂਤ ਹੈ ਤਾਂ ਕੋਰਟ ਦੇ ਵਿੱਚ ਪੇਸ਼ ਕਰਨ। ਇਹ ਵੀ ਸਾਫ਼ ਤੌਰ ਤੇ ਬਿਕਰਮ ਮਜੀਠੀਆ ਨੇ ਕਿਹਾ ਕਿ ਜੇਕਰ ਕੋਈ ਸਬੂਤ ਹੈ ਡਰੱਗਸ ਮਾਮਲੇ ਦੇ ਵਿੱਚ ਤਾਂ ਕੋਰਟ ਦੇ ਵਿੱਚ ਪੇਸ਼ ਕਰਨ। ਤੰਗ ਪਰੇਸ਼ਾਨ ਕਰਨ ਦੇ ਲਈ ਪੁਲਿਸ ਦੀ ਵਰਤੋਂ ਕੀਤੀ ਜਾ ਰਹੀ ਹੈ, ਇਹ ਵੀ ਵੱਡੇ ਇਲਜ਼ਾਮ ਲਗਾਏ ਗਏ ਨੇ। ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਸਾਲ ਦੋ ਹਜ਼ਾਰ ਤੇਰਾਂ ਦੀ ਕਹਾਣੀ ਹੈ, ਸਿਰਫ ਸਿਆਸਤ ਵਾਸਤੇ ਮਾਮਲਾ ਦਰਜ ਹੋਇਆ ਸੀਗਾ। ਐਸਆਈਟੀ ਆਜ਼ਾਦ ਤੌਰ ਤੇ ਕੰਮ ਨਹੀਂ ਕਰ ਰਹੀ, ਐਸਆਈਟੀ ਦਾ ਸਿਆਸੀਕਰਨ ਨਹੀਂ ਹੋਣਾ ਚਾਹੀਦਾ ਹੈ। ਜਿਸ ਐਸਆਈਟੀ ਦੇ ਵੱਲੋਂ ਦਰਅਸਲ ਪੂਰੇ ਕੇਸ ਦੇ ਵਿੱਚ ਸਵਾਲ ਜਵਾਬ ਕੀਤੇ ਜਾ ਰਹੇ ਨੇ, ਉਸੇ ਐਸਆਈਟੀ ਤੇ ਵੀ ਬਿਕਰਮ ਮਜੀਠੀਆ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ।
ਸੋ ਬਿਕਰਮ ਸਿੰਘ ਮਜੀਠੀਆ ਤੋਂ ਕਰੀਬ ਸਾਢੇ ਤਿੰਨ ਘੰਟੇ ਦਰਅਸਲ ਐਸਆਈਟੀ ਦੇ ਵੱਲੋਂ ਲਗਾਤਾਰ ਸਵਾਲ ਜਵਾਬ ਕੀਤੇ ਜਾ ਰਹੇ ਹਨ। ਹਾਲਾਂਕਿ ਬਿਕਰਮ ਮਜੀਠੀਆ ਨੇ ਸਿੱਧੇ ਤੌਰ ਤੇ ਐਸਆਈਟੀ ਤੇ ਹੀ ਸਵਾਲ ਖੜੇ ਕੀਤੇ ਨੇ। ਤਾਜ਼ਾ ਅਪਡੇਟ ਦੇ ਲਈ ਸਿੱਧਾ ਰੁਖ ਕਰਦੇ ਹਾਂ ਪਟਿਆਲਾ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜ ਚੁੱਕੇ ਨੇ। ਨਪਿੰਦਰ, ਹੁਣ ਤੱਕ ਦੀ ਕੀ ਕੋਈ ਜਾਣਕਾਰੀ ਹੈ, ਕਿੰਨੇ ਸਮੇਂ ਤੋਂ ਲਗਾਤਾਰ ਜਿਹੜੇ ਕਿ ਐਸਆਈਟੀ ਵੱਲੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ ਤੇ ਜੇਕਰ ਬਾਹਰ ਦੀਆਂ ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਅਜੇ ਵੀ ਜਿਹੜਾ ਕਿ ਅਕਾਲੀ ਦਲ ਦੇ ਵਰਕਰਾਂ ਦਾ ਵੱਡਾ ਜਮਾਵੜਾ ਉੱਥੇ ਨਜ਼ਰ ਆ ਰਿਹਾ ਹੈ?
ਦੇਖੋ ਪਰਮਿੰਦਰ, ਕਰੀਬ ਤਿੰਨ ਘੰਟੇ ਹੋ ਗਏ ਨੇ, ਕਿਉਂਕਿ ਬਾਰਾਂ ਕੁ ਵਜੇ ਦੇ ਕਰੀਬ ਪੁੱਛਗਿੱਛ ਜਿਹੜੀ ਹੈ ਸ਼ੁਰੂ ਹੋਈ ਹੈ। ਬਾਰਾਂ ਤੋਂ ਮੈਂ ਪੰਜ ਸੱਤ ਮਿੰਟ ਪਹਿਲਾਂ ਬਿਕਰਮ ਮਜੀਠੀਆ ਅੰਦਰ ਗਏ ਸੀ ਔਰ ਕਰੀਬ ਤਿੰਨ ਘੰਟੇ ਦਾ ਸਮਾਂ ਜਿਹੜਾ ਹੈ ਹੋ ਗਿਆ ਪੁੱਛਗਿੱਛ ਨੂੰ, ਔਰ ਹਲੇ ਪੁੱਛਗਿੱਛ ਲੰਬੀ ਚੱਲ ਸਕਦੀ ਹੈ ਜਿਸ ਤਰ੍ਹਾਂ ਦੀ ਅੰਦਰੋਂ ਜਾਣਕਾਰੀ ਮਿਲ ਰਹੀ ਹੈ।
ਹੂੰ
ਔਰ ਦੂਜੀ ਗੱਲ, ਮੇਰੇ ਪਿੱਛੇ ਦੀਆਂ ਤਸਵੀਰਾਂ ਤੁਹਾਨੂੰ ਬਹੁਤ ਕੁਝ ਬਿਆਨ ਕਰਨਗੀਆਂ। ਪਿੱਛੇ ਤੁਹਾਨੂੰ ਏਡੀਜੀਪੀ ਦਫ਼ਤਰ, ਜਿੱਥੇ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਵਾਲੀ ਸੈੱਟ ਹੈ ਜਿਹੜੀ ਉਹ ਪੁੱਛਗਿੱਛ ਕਰ ਰਹੀ ਹੈ, ਔਰ ਦੂਜੇ ਪਾਸੇ ਪਿੱਛੇ ਦੀ ਸੜਕ ਤੁਹਾਨੂੰ ਇਸ ਸੜਕ ਤੇ ਪਸਰਿਆ ਹੋਇਆ ਸਨਾਟਾ ਸਾਫ਼ ਸੰਕੇਤ ਦਿੰਦਾ ਕਿ ਇੱਕ ਵੱਡੇ ਮਸਲੇ ਦੇ ਵਿੱਚ ਇੱਕ ਵੱਡੇ ਆਗੂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਇਸ ਗੱਲ ਦੀਆਂ ਗਵਾਹ ਨੇ ਕਿ ਅੰਦਰ ਕਿਸ ਤਰ੍ਹਾਂ ਜਿਹੜਾ ਇੱਕ ਵੱਡੇ ਆਗੂ ਨੂੰ ਜਦੋਂ ਪੇਸ਼ ਕੀਤਾ ਗਿਆ, ਪੇਸ਼ੀ ਦੇ ਲਈ ਬੁਲਾਇਆ ਗਿਆ ਔਰ ਉਸ ਤੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾ ਰਹੀ ਆ।
ਜੀ
ਬੇਹੱਦ ਗੰਭੀਰ ਮਸਲਾ ਔਰ ਆਸ-ਪਾਸ ਪੂਰੀ ਸੜਕ ਨੂੰ ਬਲੌਕ ਕੀਤਾ ਗਿਆ। ਇੱਥੋਂ ਦੀ ਆਮ ਜਿਹੜੇ ਲੋਕ ਨੇ ਉਹਨਾਂ ਨੂੰ, ਮਹਿਜ਼ ਜਿਨ੍ਹਾਂ ਦਾ ਕੋਈ ਰੈਲੇਵੈਂਸ ਨਹੀਂ ਆ, ਉਹਨਾਂ ਨੂੰ ਇੱਥੇ ਆਉਣ ਤੋਂ ਰੋਕਿਆ ਗਿਆ। ਔਰ ਜਿਹੜੇ ਤੁਸੀਂ ਗੱਲ ਕੀਤੀ ਅਕਾਲੀ ਦਲ ਦੇ ਵਰਕਰਾਂ ਦੀ, ਉਹ ਦੇਖੋ ਇੱਥੋਂ ਥੋੜੀ ਦੂਰੀ ਤੇ ਪਿੱਛੇ ਉਹਨਾਂ ਨੂੰ ਰੋਕ ਲਿਆ ਗਿਆ ਸੀ, ਕਿਉਂਕਿ ਜਿਹੜੀਆਂ ਜਿਹੜੇ ਰਸਤੇ ਇੱਧਰ ਨੂੰ ਆਉਂਦੇ ਨੇ ਉਹਨਾਂ ਸਾਰੇ ਰਸਤਿਆਂ ਨੂੰ ਬਲੌਕ ਕੀਤਾ ਗਿਆ ਤਾਂ ਕਿ ਕਿਸੇ ਕਿਸਮ ਦੀ ਕਾਨੂੰਨ ਵਿਵਸਥਾ ਦੇ ਵਿੱਚ ਕੋਈ ਪਰੇਸ਼ਾਨੀ ਪੇਸ਼ ਨਾ ਆਵੇ।
ਹੂੰ
ਪਰ ਫਿਲਹਾਲ ਅੰਦਰ ਪੁੱਛਗਿੱਛ ਚੱਲ ਰਹੀ ਹੈ। ਬੇਸ਼ੱਕ ਬਿਕਰਮ ਮਜੀਠੀਆ ਅੰਦਰ ਜਾਂਦਿਆਂ ਸਰਕਾਰ ਤੇ ਹਮਲਾਵਰ ਨਜ਼ਰ ਆਏ, ਵੱਡੇ ਤੌਰ ਵੱਡੇ ਸਵਾਲ ਖੜੇ ਕਰਦੇ ਨਜ਼ਰ ਆਏ ਬਿਕਰਮ ਮਜੀਠੀਆ ਪੰਜਾਬ ਸਰਕਾਰ ਤੇ, ਔਰ ਇਸ ਪੁੱਛਗਿੱਛ ਨੂੰ, ਇਸ ਕਾਰਵਾਈ ਨੂੰ ਉਹਨਾਂ ਨੇ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ। ਪਰ ਹਾਲ ਫਿਲਹਾਲ ਦੀ ਘੜੀ ਪੁੱਛਗਿੱਛ ਜਾਰੀ ਹੈ ਤੇ ਪੁੱਛਗਿੱਛ ਲੰਬੀ ਚੱਲ ਸਕਦੀ ਹੈ।
ਜੀ
ਸਾਡੇ ਨਾਲ ਸਾਡੇ ਸਹਿਯੋਗੀ ਮਨੋਜ ਕੁਮਾਰ ਜਿਹੜੇ ਲਗਾਤਾਰ ਇੱਥੇ ਲੱਗੇ ਹੋਏ ਨੇ, ਪੂਰੇ ਮਾਮਲੇ ਦੀ ਜਿਹੜੀ ਹੈਗੀ ਅੰਦਰੋਂ ਇਨਪੁਟ ਲੈਣ ਦੀ ਕੋਸ਼ਿਸ਼ ਕਰ ਰਹੇ। ਮਨੋਜ, ਕੀ ਕੋਈ ਜਾਣਕਾਰੀ ਆ ਰਹੀ ਹੈ? ਪੁੱਛਗਿੱਛ ਦੇਖੋ ਤਿੰਨ ਘੰਟੇ ਤਾਂ ਹੋ ਗਏ ਤੇ ਜਿਵੇਂ ਬਾਹਰ ਸਨਾਟਾ ਪਸਰਿਆ ਤਾਂ ਲੱਗਦਾ ਹੈ ਕਿ ਅੰਦਰ ਬੜੀ ਗੰਭੀਰਤਾ ਦੇ ਨਾਲ ਪੁੱਛਗਿੱਛ ਚੱਲ ਰਹੀ ਹੈ।
ਬਿਲਕੁਲ ਨਪਿੰਦਰ, ਜਦੋਂ ਵਿਕਰਮ ਸਿੰਘ ਮਜੀਠੀਆ ਇੱਥੇ ਆਏ ਸੀਗੇ ਤਾਂ ਅਕਾਲੀ ਵਰਕਰਾਂ 'ਚ ਬਹੁਤ ਜ਼ਿਆਦਾ ਜੋਸ਼ ਸੀ, ਨਾਅਰੇਬਾਜ਼ੀ ਵੀ ਹੋਈ ਤੇ ਉਸ ਤੋਂ ਬਾਅਦ ਉਹ ਪੁੱਛਗਿੱਛ ਦੇ ਲਈ ਚਲੇ ਜਾਂਦੇ ਨੇ। ਪਰ ਹੁਣ ਜਿਹੜੇ ਅਕਾਲੀ ਵਰਕਰ ਨੇ ਉਹ ਲਗਾਤਾਰ ਉੱਥੇ ਬੈਠ ਕੇ ਗੁਰਬਾਣੀ ਦਾ ਪਾਠ ਕਰ ਰਹੇ ਨੇ ਤੇ ਇਸ ਤੋਂ ਸਾਫ਼ ਹੈ ਕਿ ਇੱਕ ਦਾ ਲੰਬਾ ਸਮਾਂ ਪੰਜ ਤੋਂ ਲੈ ਕੇ ਛੇ ਵਜੇ ਤੱਕ ਇਹ ਜਿਹੜੀ ਪੁੱਛਗਿੱਛ ਹੈ ਚੱਲ ਸਕਦੀ ਹੈ। ਦੂਜੇ
ਅੱਛਾ ਅੱਛਾ ਜਿਹੜੇ ਵਰਕਰ ਨੇ, ਕਿੰਨੀ ਗਿਣਤੀ ਦੇ ਵਰਕਰ ਪਹੁੰਚੇ ਨੇ, ਔਰ ਜਿਵੇਂ ਪੁਲਿਸ ਨੇ ਆਪਣੇ ਪਹਿਲਾਂ ਤੋਂ ਬੰਦੋਬਸਤ ਕੀਤੇ ਹੋਏ ਨੇ ਕਿ ਕਿਸੇ ਕਿਸਮ ਦੀ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮੱਸਿਆ ਨਾ ਆ ਜੇ, ਤਾਂ ਉਸ ਐਂਗਲ ਤੋਂ ਅਗਰ ਵੇਖੀਏ ਅਗਰੈਸਿਵ ਨੇ ਜਾਂ ਸ਼ਾਂਤ ਨੇ ਔਰ ਕਿਸ ਤਰ੍ਹਾਂ ਦਾ ਐਟੀਟਿਊਡ ਉਹਨਾਂ ਦਾ?
ਜਦੋਂ ਕੋਈ ਵੀ ਆਗੂ ਆਉਂਦਾ ਹੁੰਦਾ, ਜਿਹੜੇ ਵਰਕਰ ਨੇ ਜਾਂ ਜਿਹੜੇ ਲੀਡਰ ਨੇ ਨਾਲ ਦੇ, ਉਹਨਾਂ ਦੇ ਵਿੱਚ ਜੋਸ਼ ਹੁੰਦਾ ਹੈਗਾ, ਇੱਕ ਰੋਹ ਹੁੰਦਾ ਹੈਗਾ ਸਰਕਾਰ ਪ੍ਰਤੀ, ਇਹ ਦੇਖਿਆ ਆਪਾਂ। ਪਰ ਹੁਣ ਜਦੋਂ ਦੀ ਆਪਾਂ ਗੱਲ ਕੀਤੀ ਹੈ, ਜਿਹੜਾ ਤਿੰਨ ਚਾਰ ਸੌ ਵਰਕਰ ਨਾਲ ਆਇਆ ਸੀਗਾ, ਚਾਹੇ ਭਾਦਸੋਂ ਦੀ ਗੱਲ ਹੋਵੇ, ਸੰਗਰੂਰ ਦੀ ਗੱਲ ਹੋਵੇ, ਹਲਕਾ ਇੰਚਾਰਜ ਆਏ ਨੇ, ਪਾਤੜਾਂ ਤੋਂ ਆਏ ਨੇ, ਅਲੱਗ-ਅਲੱਗ ਸ਼ਹਿਰਾਂ ਤੋਂ ਵਰਕਰ ਇੱਥੇ ਆਏ ਨੇ। ਉਸ ਤੋਂ ਬਾਅਦ ਉਹਨਾਂ ਨੇ ਉੱਥੇ ਹੀ, ਕਿਉਂਕਿ ਬੈਰੀਕੇਡਿੰਗ ਕੀਤੀ ਹੈ, ਚਾਰੇ ਪਾਸੇ ਇਸ ਇਲਾਕੇ ਨੂੰ ਸੀਲ ਕੀਤਾ ਗਿਆ, ਉੱਥੇ ਹੀ ਬੈਠੇ ਨੇ ਤੇ ਗੁਰਬਾਣੀ ਦਾ ਪਾਠ ਕੀਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਹੁਣ ਜਿਹੜੇ ਹਾਲਾਤ ਨੇ ਵੀ ਉਹ ਸ਼ਾਂਤ ਬੈਠੇ ਨੇ। ਗੱਲ ਇਹੀ ਹੈ ਕਿ ਉਡੀਕ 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 ਕੀਤੀ ਜਾ ਰਹੀ ਹੈ ਕਿ ਕੀ ਸਿੱਟਾ ਨਿਕਲਦਾ, ਕਿੰਨੇ ਵਜੇ ਬਾਹਰ ਆਉਂਦੇ ਨੇ, ਉਸ ਤੋਂ ਬਾਅਦ ਉਹ ਕੀ ਬਿਆਨ ਦਿੰਦੇ ਨੇ, ਅਗਲੀ ਗੱਲ ਹੈ।
ਉਡੀਕ ਕੀਤੀ ਜਾ ਰਹੀ ਕਿ ਬਿਕਰਮ ਮਜੀਠੀਆ ਕਦੋਂ ਬਾਹਰ ਆਉਂਦੇ ਨੇ।
ਪਰ ਫਿਲਹਾਲ ਜਿਹੜੇ ਵਰਕਰ ਨੇ ਉਹਨਾਂ ਨੂੰ ਉੱਥੇ ਉਡੀਕ ਰਹੇ ਨੇ। ਤੇ ਜਿਹੜੀ ਜਾਣਕਾਰੀ, ਜਿਸ ਤਰ੍ਹਾਂ ਤੁਹਾਨੂੰ ਜਾਣਕਾਰੀ, ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਇਹ ਮੈਰਾਥਨ ਜਾਂਚ ਹੈ ਜਿਹੜੀ ਪੁੱਛਗਿੱਛ ਉਹ ਚੱਲਣੀ ਹੈ। ਤੇ ਉਸ ਤੋਂ
ਅੱਛਾ, ਕੋਈ ਕੋਈ ਅੰਦਰੋਂ ਕੋਈ ਇਨਪੁਟ ਕਿ ਕਿਸ ਤਰ੍ਹਾਂ ਦੀ ਪੁੱਛਗਿੱਛ ਚੱਲ ਰਹੀ ਹੈ, ਕਿਸ ਤਰ੍ਹਾਂ ਦਾ ਅੰਦਰ, ਕਿਉਂਕਿ ਬਿਕਰਮ ਮਜੀਠੀਆ ਸਰਕਾਰ ਤੇ ਹਮਲਾਵਰ ਅੰਦਰ ਗਏ ਨੇ।
ਹਾਂ ਬਿਲਕੁਲ, ਦੇਖੋ ਨਪਿੰਦਰ, ਜਿਹੜੀ ਗੱਲ ਚੱਲ ਰਹੀ ਹੈ ਉਹਦੇ ਬਾਰੇ ਆਪਾਂ ਪਹਿਲਾਂ ਕੁਝ ਨਹੀਂ ਕਹਿ ਸਕਦੇ, ਪਰ ਜਿਸ ਤਰ੍ਹਾਂ ਬੋਨੀ ਅਜਨਾਲਾ ਆਏ ਨੇ ਇੱਕ ਦਿਨ ਪਹਿਲਾਂ, ਦੋ ਦਿਨ ਲਗਾਤਾਰ ਰਹੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਮੇਰੇ ਜਿਹੜੇ ਪੱਖ ਨੇ, ਮੇਰੇ ਜਿਹੜੇ ਸਵਾਲ ਨੇ, ਮੈਂ ਉਹ ਇਸ ਸਿੱਟ ਨੂੰ ਦਿੱਤੇ ਨੇ ਕਿ ਮੈਂ ਇਹ ਸਵਾਲ ਚੱਕੇ ਸੀਗੇ। ਉਸ ਦੇ ਆਧਾਰ ਤੇ ਜਿਹੜੀ ਇਹ ਸਿੱਟ ਹੈ, ਮੁਖਵਿੰਦਰ ਸਿੰਘ ਛੀਨਾ ਅਗਵਾਈ ਕਰ ਰਹੇ ਨੇ, ਉਹ ਇਸ ਆਧਾਰ ਤੇ ਵਿਕਰਮ ਸਿੰਘ ਮਜੀਠੀਆ ਤੋਂ ਸਵਾਲ ਵੀ ਕਰੂਗੀ ਤੇ ਉਹ ਸਵਾਲਾਂ ਦੇ ਜਵਾਬ ਮਜੀਠੀਆ ਖੁਦ ਤਿਆਰ ਕਰਕੇ ਆਏ ਹੋਣਗੇ, ਕਿਉਂਕਿ ਅਰਸ਼ਦੀਪ ਕਲੇਰ ਉਹਦੇ ਨਾਲ ਗਏ ਨੇ, ਐਡਵੋਕੇਟ ਦਲਜੀਤ ਸਿੰਘ ਚੀਮਾ ਗਏ ਨੇ। ਤੇ ਉਸ ਤੋਂ ਬਾਅਦ ਆਪਾਂ ਇਹੀ ਗੱਲ ਕਹਿ ਸਕਦੇ ਦੋ ਤੋਂ ਲੈ ਕੇ ਤਿੰਨ ਘੰਟੇ ਬਾਅਦ ਜਿਹੜੀ ਸਾਰੀ ਸਥਿਤੀ ਸਾਫ਼ ਹੋ ਜਾਣੀ ਹੈ। ਪਰ ਟੈਕਨੀਕਲ ਮੁੱਦਿਆਂ ਦੇ ਉੱਪਰ ਸਵਾਲ ਜ਼ਰੂਰ ਪੁੱਛੂਗੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਤੇ ਉਹਦੀ ਤਿਆਰੀ ਮਜੀਠੀਆ ਕਰਕੇ ਆਏ ਹੋਣਗੇ। ਸੋ ਸਾਫ਼ ਹੈ।
ਤਾਂ ਬਿਲਕੁਲ, ਤਾਂ ਬਿਕਰਮ ਮਜੀਠੀਆ ਤੋਂ ਹਰ ਐਂਗਲ ਤੋਂ ਬੜਾ ਟੈਕਨੀਕਲੀ ਕਹਿੰਦੇ ਪੁੱਛਗਿੱਛ ਜਿਹੜੀ ਹੈ ਚੱਲ ਰਹੀ ਹੈ, ਕਿਉਂਕਿ ਇੱਕ ਵੱਡੇ ਮਸਲੇ ਨਾਲ ਜੁੜੀ ਹੋਈ ਇਹ ਸਿੱਟ ਹੈ, ਡਰੱਗਸ ਦਾ ਮਸਲਾ ਵੱਡਾ ਮਸਲਾ, ਜਿਸ ਮਸਲੇ ਦੇ ਵਿੱਚ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਵੀ ਪਈ ਸੀ ਔਰ ਉਸ ਤੋਂ ਬਾਅਦ ਉਹ ਜੇਲ੍ਹ ਜਾਂਦੇ ਨੇ, ਜ਼ਮਾਨਤ ਤੇ ਬਾਹਰ ਆਉਂਦੇ ਨੇ ਔਰ ਉਸੇ ਮਾਮਲੇ ਵਿੱਚ ਦੁਬਾਰਾ ਬੁਲਾਇਆ ਜਾਂਦਾ ਹੈ ਪੁੱਛਗਿੱਛ ਦੇ ਲਈ।
ਜੀ। ਹੂੰ ਜੀ ਜੀ
ਤਾਂ ਅੱਜ ਕਿਸ ਤਰ੍ਹਾਂ ਦੇ ਸਵਾਲ ਰਹਿੰਦੇ ਨੇ, ਕਿਸ ਤਰ੍ਹਾਂ ਦੇ ਬਿਕਰਮ ਮਜੀਠੀਆ ਦੇ ਜਵਾਬ ਰਹਿੰਦੇ ਨੇ, ਦੇਖਣਾ ਹੈਗਾ। ਪਰ ਹਲੇ ਪੁੱਛਗਿੱਛ ਲੰਬੀ ਚੱਲ ਸਕਦੀ ਹੈ ਪਰਮਿੰਦਰ, ਹਲੇ ਜਦੋਂ ਤਿੰਨ ਘੰਟੇ ਹੋ ਗਏ ਤਾਂ ਹਲੇ ਦੋ ਢਾਈ ਘੰਟੇ ਤਿੰਨ ਘੰਟੇ ਹੋਰ ਇਹ ਪੁੱਛਗਿੱਛ ਲੰਬੀ ਚੱਲ ਸਕਦੀ ਹੈ।
ਜੀ
ਜੀ।
ਠੀਕ ਹੈ, ਠੀਕ ਹੈ ਨਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਲਗਾਤਾਰ ਬਿਕਰਮ ਮਜੀਠੀਆ ਤੋਂ ਪਟਿਆਲਾ ਦੇ ਵਿੱਚ ਐਸਆਈਟੀ ਦੇ ਵੱਲੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ ਤੇ ਇਹ ਵੀ ਜ਼ਰੂਰ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਸ਼ਾਮ ਤੱਕ ਜਿਹੜੇ ਕਿ ਲਗਾਤਾਰ ਇਹ ਸਵਾਲ ਜਵਾਬ ਜਿਹੜੇ ਐਸਆਈਟੀ ਵੱਲੋਂ ਕੀਤੇ ਜਾ ਸਕਦੇ, ਲੰਬੀ ਪੁੱਛਗਿੱਛ ਚੱਲਦੀ ਹੋਈ ਨਜ਼ਰ ਆ ਸਕਦੀ ਹੈ।
ਕੇਜਰੀਵਾਲ ਨੂੰ ਈਡੀ ਨੇ ਸੱਦਿਆ ਤੇ ਉਹ ਭਗੌੜਾ ਹੋ ਗਿਆ, ਤੇ ਮਜੀਠੀਏ ਨੂੰ ਸੱਦਿਆ ਤੇ ਮਜੀਠੀਆ ਪਹਿਲੀ ਪੇਸ਼ੀ 'ਚ ਪੇਸ਼ ਹੋ ਗਿਆ। ਜਿਹੜਾ ਕਾਨੂੰਨ ਨੂੰ ਮੰਨੇ, ਕਾਨੂੰਨ ਦਾ ਸਤਿਕਾਰ ਕਰੇ, ਇਹ ਉਹਦਾ ਫਰਕ ਹੈ। ਦੂਜੀ ਗੱਲ ਇਹ ਜਿਹੜਾ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇਹ ਸ਼ਹੀਦੀ ਸਪਤਾਹ ਹੈ ਜੀ। ਗੁਰੂ ਸਾਹਿਬਾਨਾਂ ਨੇ, ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ, ਮਾਤਾ ਜੀ ਨੇ ਸਾਨੂੰ ਇਹ ਗੁੜ੍ਹਤੀ ਦਿੱਤੀ ਕਿ ਹੱਕ ਸੱਚ ਵਾਸਤੇ ਲੜਨਾ, ਜ਼ੁਲਮ ਦੇ ਖਿਲਾਫ ਲੜਨਾ।
ਔਰ ਦਾਸ ਗੁਰੂ ਘਰ ਦਾ ਕੂਕਰ ਹੋਣ ਦੇ ਨਾਤੇ Bhagwant Mann ਦੇ ਧੱਕੇ ਦੇ ਖਿਲਾਫ ਡਟ ਕੇ ਲੜੂ। ਇਹ ਕੇਸ ਹੈ ਦੋ ਹਜ਼ਾਰ ਤੇਰਾਂ ਦਾ, ਤੇਰਾਂ ਤੋਂ ਚੜ ਗਈ ਤੇਈ, ਚੌਵੀ ਚੜਨ ਲੱਗੀ ਆ। ਇਹ ਵੀ ਰਿਕਾਰਡ ਹੀ ਆ, ਗਿਆਰਾਂ ਸਾਲ ਹੋ ਗਏ। ਤੇ ਜਦੋਂ ਮੈਂ ਕੋਰਟ ਚੋਂ ਬਾਹਰ ਆਇਆ ਨਾ, ਹਾਈ ਕੋਰਟ ਨੇ ਛੱਬੀ ਸਫਿਆਂ 'ਚ ਇਹ ਕਿਹਾ ਕਿ there is no evidence. ਹਾਂ, ਸੋ ਹਾਈ ਕੋਰਟ ਨੇ ਵੈਲ ਸੈਟਲ ਕੀਤਾ। ਹੁਣ ਕੱਲਾ ਕੱਲਾ ਇਸ ਲਈ ਕਿਉਂਕਿ Bhagwant Mann ਦੇ ਪੋਲ ਖੋਲੋ, ਉਹਦੇ ਖਿਲਾਫ ਗੱਲ ਕਰੋ ਤੇ ਉਹ ਫਿਰ ਸਟੇਟ ਮਸ਼ੀਨਰੀ ਵਰਤਦਾ, ਜੀ ਸਦਕੇ ਵਰਤੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੰਸਦ ਸਿਕਿਉਰਿਟੀ ਬ੍ਰੀਚ ਦੇ ਮਾਮਲੇ ਦੇ ਮਾਮਲਾ ਜਿਹੜਾ ਕਿ ਸੁਪਰੀਮ ਕੋਰਟ ਪਹੁੰਚਿਆ। ਸੁਪਰੀਮ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਹੈ। ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ ਜਾਂਚ ਦੀ ਮੰਗ ਕੀਤੀ ਗਈ ਹੈ। ਐਸਆਈਟੀ ਦੇ ਗਠਨ ਦੀ ਵੀ ਇਸ ਪਟੀਸ਼ਨ ਦੇ ਜ਼ਰੀਏ ਡਿਮਾਂਡ ਕੀਤੀ ਗਈ ਹੈ। ਦਰਅਸਲ ਸੰਸਦ ਸਿਕਿਉਰਿਟੀ ਬ੍ਰੀਚ ਦਾ ਮਾਮਲਾ ਜਿਹੜਾ ਕਿ ਪੂਰਾ ਮਾਮਲਾ ਤੇਰਾਂ ਤਰੀਕ ਦਾ ਹੈ, ਜਦੋਂ ਕਿ ਸਦਨ ਦੀ ਕਾਰਵਾਈ ਚੱਲ ਰਹੀ ਤੇ ਇਸੇ ਦੌਰਾਨ ਕਿਵੇਂ ਦੋ ਪ੍ਰਦਰਸ਼ਨਕਾਰੀ ਜਿਹੜੇ ਸੰਸਦ ਦੇ ਅੰਦਰ ਤੱਕ ਦਾਖਲ ਹੋ ਜਾਂਦੇ ਨੇ, ਕਿਵੇਂ ਉਹਨਾਂ ਦੇ ਵੱਲੋਂ ਸਮੋਕ ਕਰੈਕਰ ਚਲਾਏ ਜਾਂਦੇ ਨੇ, ਸਪੀਕਰ ਵਾਲੀ ਕੁਰਸੀ ਵਾਲੇ ਪਾਸੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕੁੱਲ ਇਸ ਪੂਰੇ ਕੇਸ ਦੇ ਵਿੱਚ ਪੰਜ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ। ਲਗਾਤਾਰ ਇਸ ਪੂਰੇ ਕੇਸ ਦੇ ਜਿੱਥੇ ਕਿ ਜਾਂਚ ਚੱਲ ਰਹੀ ਹੈ ਤੇ ਇਸ ਦੇ ਵਿਚਾਲੇ ਪੂਰਾ ਮਾਮਲਾ ਸੁਪਰੀਮ ਕੋਰਟ ਪਹੁੰਚਿਆ। ਸੁਪਰੀਮ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਹੈ ਤੇ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ ਇਸ ਪੂਰੇ ਕੇਸ ਦੇ ਵਿੱਚ ਜਾਂਚ ਦੀ ਮੰਗ ਕੀਤੀ ਗਈ ਹੈ। ਐਸਆਈਟੀ ਦੇ ਗਠਨ ਦੀ ਵੀ ਇਸ ਪਟੀਸ਼ਨ ਦੇ ਜ਼ਰੀਏ ਡਿਮਾਂਡ ਰੱਖੀ ਹੈ। ਤਿੰਨ ਦਿਨ ਪਹਿਲਾਂ ਹੋਏ ਮੋਹਾਲੀ ਇਨਕਾਊਂਟਰ ਮਾਮਲੇ ਦੇ ਵਿੱਚ ਪੁਲਿਸ ਦਾ ਐਕਸ਼ਨ ਨਜ਼ਰ ਆਇਆ। ਸੀਆਈਏ ਸਟਾਫ ਨੇ ਮੁਲਜ਼ਮਾਂ ਦੇ ਦੋ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਤਿੰਨ ਮਹੀਨੇ ਪਹਿਲਾਂ ਲੁੱਟੀ ਗਈ ਥਾਰ ਗੱਡੀ ਵੀ ਰਿਕਵਰ ਕਰ ਲਈ ਗਈ ਹੈ। ਗ੍ਰਿਫਤਾਰ ਕੀਤੇ ਮੁਲਜ਼ਮਾਂ ਤੋਂ ਪੁੱਛਗਿੱਛ ਦੇ ਦੌਰਾਨ ਇਹ ਵੱਡਾ ਖੁਲਾਸਾ ਹੋਇਆ। ਕਰੀਬ ਦੋ ਸਾਲ ਤੋਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਇਹ ਮੁਲਜ਼ਮ ਅੰਜਾਮ ਦੇ ਰਹੇ ਸਨ। ਗਨ ਪੁਆਇੰਟ ਤੇ ਕਰਦੇ ਸਨ ਲੁੱਟਾਂ ਖੋਹਾਂ। ਇਸ ਗੈਂਗਸ ਦੀ ਗੈਂਗ ਦਾ ਸਰਗਨਾ ਪ੍ਰਿੰਸ ਹੈ, ਜਿਸ ਨੂੰ ਮੋਹਾਲੀ ਦੇ ਸਨੇਟਾ ਦੇ ਵਿੱਚ ਮੁੱਠਭੇੜ ਤੋਂ ਬਾਅਦ ਪੁਲਿਸ ਕਾਬੂ ਕਰ ਚੁੱਕੀ ਹੈ। ਦਰਅਸਲ ਤਿੰਨ ਦਿਨ ਪਹਿਲਾਂ ਹੀ ਮੋਹਾਲੀ ਦੇ ਵਿੱਚ ਐਨਕਾਊਂਟਰ ਹੋਇਆ। ਐਨਕਾਊਂਟਰ ਮਾਮਲੇ ਦੇ ਵਿੱਚ ਹੁਣ ਪੁਲਿਸ ਦਾ ਇੱਕ ਹੋਰ ਵੱਡਾ ਐਕਸ਼ਨ ਨਜ਼ਰ ਆਇਆ। ਸੀਆਈਏ ਸਟਾਫ ਨੇ ਮੁਲਜ਼ਮਾਂ ਦੇ ਦੋ ਹੋਰ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਤਿੰਨ ਮਹੀਨੇ ਪਹਿਲਾਂ ਲੁੱਟੀ ਗਈ ਥਾਰ ਗੱਡੀ ਵੀ ਇਹਨਾਂ ਤੋਂ ਰਿਕਵਰ ਕੀਤੀ ਗਈ ਹੈ। ਗ੍ਰਿਫਤਾਰ ਕੀਤੇ ਮੁਲਜ਼ਮਾਂ ਤੋਂ ਪੁੱਛਗਿੱਛ ਦੇ ਦੌਰਾਨ ਹੀ ਦਰਅਸਲ ਇਸ ਬਾਰੇ ਖੁਲਾਸਾ ਹੋਇਆ। ਕਰੀਬ ਦੋ ਸਾਲ ਤੋਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ ਇਹਨਾਂ ਮੁਲਜ਼ਮਾਂ ਦੇ ਵੱਲੋਂ। ਗਨ ਪੁਆਇੰਟ ਤੇ ਲੁੱਟਾਂ ਖੋਹਾਂ ਕਰਦੇ ਸਨ ਤੇ ਇਸ ਗੈਂਗਸ ਦਾ ਸਰਗਨਾ ਜਿਹੜਾ ਕਿ ਪ੍ਰਿੰਸ ਹੈ, ਜਿਸ ਨੂੰ ਕਿ ਮੋਹਾਲੀ ਦੇ ਸਨੇਟਾ ਦੇ ਵਿੱਚ ਮੁੱਠਭੇੜ ਤੋਂ ਬਾਅਦ ਪੁਲਿਸ ਦੇ ਵੱਲੋਂ ਤਿੰਨ ਦਿਨ ਪਹਿਲਾਂ ਹੀ ਕਾਬੂ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਚ ਲਿੰਕ ਅੱਗੇ ਜੁੜਿਆ ਤੇ ਉਸ ਤੋਂ ਬਾਅਦ ਚ ਪੁਲਿਸ ਦੇ ਵੱਲੋਂ ਇਹ ਵੱਡੀ ਕਾਮਯਾਬੀ ਇੱਕ ਹੋਰ ਹਾਸਲ ਕੀਤੀ ਗਈ।
ਮੋਹਾਲੀ ਪੁਲਿਸ ਦੀ ਸੀਆਈਏ ਵੱਲੋਂ ਦੋ ਦਿਨ ਪਹਿਲਾਂ ਕੀਤੇ ਗਏ ਐਨਕਾਊਂਟਰ 'ਚ ਦੋ ਬਦਮਾਸ਼ ਕਾਬੂ ਕੀਤੇ ਗਏ ਸੀ, ਪ੍ਰਿੰਸ ਤੇ ਕਰਮਜੀਤ। ਹਾਲਾਂਕਿ ਲਗਾਤਾਰ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੁਣ ਸਾਹਮਣੇ ਆ ਰਿਹਾ ਤੇ ਪੁਲਿਸ ਦੀ ਪੁੱਛਗਿੱਛ 'ਚ ਹੋਰ ਵੀ ਜਿਹੜੇ ਦੋ ਨਾਂ ਸਾਹਮਣੇ ਆਏ ਸੀ, ਉਹਨਾਂ ਨੂੰ ਵੀ ਕਾਬੂ ਕਰ ਲਿਆ ਗਿਆ, ਉਹਨਾਂ ਦੇ ਜਿਹੜੇ ਦੋ ਸਾਥੀ ਹੈ। ਤੇ ਇਹ ਥਾਰ ਗੱਡੀ ਜੋ ਕਿ ਕਰੀਬ ਤਿੰਨ ਮਹੀਨੇ ਪਹਿਲਾਂ ਏਅਰਪੋਰਟ ਰੋਡ ਤੇ ਖੋਈ ਗਈ ਸੀ, ਲੁੱਟ-ਖੋਹ ਕੀਤੀ ਗਈ ਸੀ, ਇਹ ਥਾਰ ਗੱਡੀ ਵੀ ਹੁਣ ਰਿਕਵਰ ਕਰ ਲਈ ਗਈ ਹੈ। ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਕਿ ਕਿਸ ਤਰ੍ਹਾਂ ਇਹ ਲੁੱਟ-ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਔਰ ਇੱਕ ਪੂਰਾ ਇੱਕ ਆਪਣਾ ਇੱਕ ਗਿਰੋਹ ਬਣਾ ਕੇ ਰਾਤ ਦੇ ਸਮੇਂ ਇੱਕ ਲੁੱਟ-ਖੋਹ ਕਰਦੇ ਸੀ। ਗੱਡੀਆਂ ਹੋ ਗਈ ਜਾਂ ਪੈਸੇ ਹੋ ਗਏ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਲੁੱਟ-ਖੋਹ ਕਰਦੇ ਸੀਗੇ, ਜਿਹਦੇ ਵਿੱਚ ਪ੍ਰਿੰਸ ਤੇ ਕਰਮਜੀਤ ਹੈ ਉਹ ਵੀ ਸ਼ਾਮਿਲ ਹੈ। ਹਾਲਾਂਕਿ ਉਹਨਾਂ ਦਾ ਉਹਨਾਂ ਨੂੰ ਫੜ ਲਿਆ ਗਿਆ, ਉਹਨਾਂ ਨੂੰ ਟ੍ਰੀਟਮੈਂਟ ਕੀਤਾ ਜਾ ਰਿਹਾ। ਤੇ ਸਾਡੇ ਨਾਲ ਸੀਨੀਅਰ ਅਫਸਰ ਵੀ ਨੇ, ਇੰਚਾਰਜ ਨੇ ਸੀਆਈਏ ਦੇ, ਸ਼ਿਵ ਕੁਮਾਰ ਜੀ। ਇਹ ਜਿਹੜੇ ਦੋ ਬੰਦੇ ਫੜੇ ਸੀਗੇ ਪ੍ਰਿੰਸ ਤੇ ਕਰਮਜੀਤ, ਇਹ ਗੱਡੀ ਉਹੀ ਹੈ ਜਿਹੜੀ ਲੁੱਟ-ਖੋਹ ਕੀਤੀ ਸੀ ਏਅਰਪੋਰਟ ਰੋਡ ਤੇ?
ਅ, ਬਿਲਕੁਲ ਜੀ, ਰਾਠੀ ਜੀ, ਜਿਹੜਾ ਤੁਸੀਂ ਦੇਖਿਆ ਹੋਣਾ ਸਾਡੇ ਕੋਲ ਜਿਹੜਾ ਸੋਲਾਂ ਸਤਾਰਾਂ ਦੇ ਸਾਡੇ ਅਸੀਂ ਦੋ ਬੰਦੇ ਜਿਹੜੇ ਆ ਫੜੇ ਸੀ ਪਹਿਲਾਂ, ਜਿਹਦੇ ਵਿੱਚ ਇੱਕ ਪ੍ਰਿੰਸ ਔਰ ਕਰਮਜੀਤ ਨਾਂ ਦੇ ਬੰਦੇ ਫੜੇ ਸੀ, ਜਿਨ੍ਹਾਂ ਨੇ ਇੱਕ ਪੁਲਿਸ ਦੇ ਐਨਕਾਊਂਟਰ ਕੀਤਾ ਸੀ। ਦੌਰਾਨੇ ਜਿਹੜੀ ਇਹਨਾਂ ਦੀ ਪੁੱਛਗਿੱਛ ਆਇਆ, ਜੋ ਜੋ ਇਹਨਾਂ ਨੇ ਵਾਰਦਾਤਾਂ ਕੀਤੀਆਂ, ਇਹਨਾਂ ਨੇ ਇੱਕ ਕਰੀਬ ਤਿੰਨ ਕੁ ਮਹੀਨੇ ਪਹਿਲਾਂ, ਤੁਸੀਂ ਆ ਦੇਖ ਰਹੇ ਹੋ ਜਿਹੜੀ ਸਾਡੀ ਅ, ਥਾਰ ਗੱਡੀ ਹੈ, ਤੇ ਇਹਨਾਂ ਨੇ ਜਿਹੜਾ ਰਾਤ ਨੂੰ ਸਾਢੇ ਬਾਰਾਂ ਵਜੇ ਇਹਨਾਂ ਨੇ ਆਹ ਗੱਡੀ ਸਨੈਚ ਕੀਤੀ ਸੀ, ਗਨ ਪੁਆਇੰਟ ਤੇ ਲੈ ਗਏ ਸੀ। ਇਹ ਗੱਡੀ ਦੇ ਵਿੱਚ ਇਹਨਾਂ ਨੇ ਚਾਰ ਜਣੇ ਜਿਹੜੇ ਸੀਗੇ ਇਹਨਾਂ ਦੇ ਸਾਥੀ ਸੀਗੇ, ਉਹਦੇ ਚ ਪ੍ਰਿੰਸ, ਕਰਮਜੀਤ ਤੇ ਗੁਰਮੁਖ ਮੰਗਾ ਔਰ ਸਾਹਿਲ, ਇਹ ਇਹਨਾਂ ਦੇ ਨਾਲ ਦੇ ਸਾਥੀ ਸੀਗੇ ਜਿਨ੍ਹਾਂ ਨੇ ਰਾਤ ਵੇਲੇ ਇਹ ਗੱਡੀ ਗਨ ਪੁਆਇੰਟ ਤੇ ਖੋਹ ਕੀਤੀ ਸੀ।
ਠੀਕ ਹੈ, ਇਹ ਵੀ ਇਹਨਾਂ ਦੇ ਸਾਥੀ ਹੈ। ਓਕੇ, ਠੀਕ ਹੈ।
ਔਰ ਇਹਨਾਂ ਦੀ ਅਗਲੀ ਪੁੱਛਗਿੱਛ ਤੇ ਜਿਹੜਾ ਇਹਨਾਂ ਦੇ ਨਾਲ ਅਸੀਂ ਜਿਹੜੇ ਦੋ ਬੰਦੇ ਆ, ਗੁਰਮੁਖ ਔਰ ਸਾਹਿਲ ਜਿਹੜਾ ਇਹਨਾਂ ਦੇ ਸਾਥੀ ਸੀ, ਉਹ ਅਸੀਂ ਅਰੈਸਟ ਕੀਤੇ ਗਏ ਆ, ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਉਹਨਾਂ ਦੀ ਪੁੱਛਗਿੱਛ ਤੇ ਇਹ ਥਾਰ ਗੱਡੀ ਜਿਹੜੀ ਆ ਉਹਨਾਂ ਕੋਲੋਂ ਬਰਾਮਦ ਹੋਈ ਆ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ, ਕਿੰਨੇ ਦਿਨਾਂ ਤੋਂ ਐਕਟਿਵ ਸੀਗੇ ਸਰ?
ਇਹ ਲਗਾਤਾਰ ਸਾਡੇ ਜਿਹੜੇ ਮੋਹਾਲੀ ਦੇ ਵਿੱਚ ਜਿਹੜੇ ਆ ਕਰੀਬ ਅ, ਡੇਢ ਦੋ ਸਾਲ ਤੋਂ ਲਗਾਤਾਰ ਸਾਡੇ ਮੋਹਾਲੀ, ਜੀਰਕਪੁਰ, ਅ, ਢਕੋਲੀ ਦੇ ਵਿੱਚ ਜਿਹੜੀਆਂ ਇਹਨਾਂ ਨੂੰ ਵਾਰਦਾਤਾਂ ਨੂੰ ਕਾਫੀ ਅ, ਦੇ ਇਹਨਾਂ ਨੇ ਅ, ਵਾਰਦਾਤਾਂ ਅੰਜਾਮ ਦਿੱਤਾ ਹੋਇਆ।
ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਹ ਤਸਵੀਰਾਂ ਵੀ ਦੇਖਦੇ ਸਰ, ਇਹੀ ਦੋ ਜਿਹੜੇ ਉਹਦੇ ਸਾਥੀ ਹੈ ਜਿਨ੍ਹਾਂ ਨੂੰ ਕਾਬੂ ਕੀਤਾ ਹੈ?
ਬਿਲਕੁਲ ਜੀ, ਇਹ ਸਾਡੇ ਨਾਲ ਆ ਇੱਕ ਗੁ- ਜਿਹੜਾ ਗੁਰਮੁਖ ਸਿੰਘ ਔਰ ਮੰਗਾ ਔਰ ਨਾਲ ਇਹਨਾਂ ਦਾ ਸਾਹਿਲ ਹੈ, ਤੇ ਇਹ ਦੋ- ਦੋ ਸਾਥੀ ਨੇ ਉਹਨਾਂ ਦੇ ਨਾਲ ਜਿਹੜੇ ਆ, ਜਿਨ੍ਹਾਂ ਨੂੰ ਹੁਣ ਇਹਨਾਂ ਦਾ ਮੈਡੀਕਲ ਕਰਾਉਣ ਲਈ ਲੈ ਕੇ ਜਾ ਰਹੇ ਨੇ। ਇਹ ਉਹੀ ਸਾਥੀ ਨੇ ਜਿਨ੍ਹਾਂ ਕੋਲ ਇਹਨਾਂ ਨੇ ਥਾਰ ਗੱਡੀ ਜਿਹੜੀ ਉਹ ਰਾਤ ਨੂੰ ਬਾਰਾਂ ਵਜੇ ਇਹਨਾਂ ਨੇ ਖੋਹ ਕੀਤੀ ਹੈ ਤੇ ਗੱਡੀ ਤੁਹਾਡੇ ਸਾਹਮਣੇ ਬਰਾਮਦ ਕਰ ਲਈ ਗਈ ਹੈ।
ਤੇ ਸਰ, ਹੁਣ ਤੱਕ ਦੀ ਪੁੱਛਗਿੱਛ ਹੋਰ ਕੀ ਹੋਰ ਕੀ ਚੀਜ਼ਾਂ ਸਾਹਮਣੇ ਆਈਆਂ ਕਿ ਮਾਸਟਰਮਾਈਂਡ ਕੌਣ ਸੀ ਇਹਨਾਂ ਦਾ?
ਇਹਨਾਂ ਦਾ ਜਿਹੜਾ ਮਾਸਟਰਮਾਈਂਡ ਹੈ ਉਹ ਇਹਨਾਂ ਦਾ ਜਿਹੜਾ ਇੱਕ ਜਿਹੜਾ ਪ੍ਰਿੰਸ ਹੈ, ਪਰਮਵੀਰ ਸਿੰਘ ਪ੍ਰਿੰਸ ਹੈ, ਉਹ ਮਾਸਟਰਮਾਈਂਡ ਹੈ। ਪਲੱਸ ਜਿਹੜਾ ਇਹਨਾਂ ਦੇ ਸਾਡੀ ਗੱਲ ਹੁਣ ਸਾ- ਸਾਹਮਣੇ ਆਈ ਹੈ ਕਿ ਜਿਹੜਾ ਪ੍ਰਿੰਸ ਦੇ ਡੈਡੀ ਨੇ, ਉਹ ਹਰਪਾਲ ਸਿੰਘ ਨੇ, ਉਹ ਕਾਫੀ ਸਾਰੀ ਜਿੱਦਾਂ ਇਹਨਾਂ ਨੇ ਗੱਡੀ ਇੱਕ ਸਨੈਚ ਕੀਤੀ ਸੀ, ਡਿਜ਼ਾਇਰ ਗੱਡੀ ਸਨੈਚ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਜਿਹੜੀ ਨੰਬਰ ਪਲੇਟਾਂ ਬਣਾਈਆਂ, ਉਹ ਹਰਪਾਲ ਸਿੰਘ ਜਿਹੜੇ ਪ੍ਰਿੰਸ ਦੇ ਡੈਡੀ ਨੇ, ਉਹਨਾਂ ਨੇ ਇੱਥੋਂ ਇੱਕ ਫੇਕ ਜਿਹੜੀਆਂ ਉਹਦੀ ਨੰਬਰ ਪਲੇਟਾਂ ਬਣਾ ਕੇ ਦਿੱਤੀਆਂ ਸੀਗੀਆਂ। ਉਹ ਨੰਬਰ ਪਲੇਟਾਂ ਨੂੰ ਫੇਕ ਨੂੰ ਡਿਜ਼ਾਇਰ ਗੱਡੀ ਨੂੰ ਲਾ ਕੇ ਤੇ ਕੁਰੂਕਸ਼ੇਤਰ ਲੈ ਕੇ ਗਏ ਸੀ।
ਯਾਨੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਫਾਦਰ ਵੀ ਇਨਵੋਲਵ ਹੈ, ਲੇਕਿਨ ਉਹਨਾਂ ਨੇ ਤਾਂ ਐਲੀਗੇਸ਼ਨ ਲਾਇਆ ਕਿ ਮੇਰਾ ਮੁੰਡਾ ਅਚਾਨਕ ਗਾਇਬ ਹੋ ਗਿਆ ਸੀਗਾ, ਮੈਂ ਕੰਪਲੇਂਟ ਵੀ ਕਰਾਈ ਸੀ।
ਉਹ ਸਾਰੀ ਇਹਨਾਂ ਦੀ ਆਪਣੀ ਹੀ ਡਾਕਟਰ ਹਰਪਾਲ ਸਿੰਘ ਦੀ ਜਿਹੜੀ ਸੀਗੀ ਇਹਨਾਂ ਦੀ ਮਨਘੜਤ ਕਹਾਣੀ ਸੀ। ਔਰ ਜਿਹੜਾ ਗੱਡੀ ਖੋਹਣ ਤੋਂ ਬਾਅਦ ਇਹ ਬਿਲ- ਬਿਲਕੁਲ ਜਿਹੜਾ ਰਾਜਪੁਰੇ ਗਏ ਸੀ ਔਰ ਉੱਥੋਂ ਇਹਨਾਂ ਨੇ ਆਪਣੇ ਡੈਡੀ ਦੇ ਸਾਹਮਣੇ ਇੱਕ ਇੱਕ ਹੋਰ ਵਾਇਸ ਮੈਸੇਜ ਪਵਾਇਆ ਸੀਗਾ ਕਿ ਤੁਸੀਂ ਜਿਹੜਾ ਮੈਨੂੰ ਇੱਕ ਬਣਾ ਦਿਓ ਕਿ ਮੈਨੂੰ ਕਿਡਨੈਪ ਕਰ ਲਿਆ, ਉਹ ਮੇਰੇ ਫੋਨ ਤੇ ਮੇਰਾ ਮੈਸੇਜ ਪਾ ਦਿਓ। ਉਹ ਅਸੀਂ ਫੋਨ ਵੀ ਰਿਕਵਰ ਕਰ ਲਿਆ।
ਯਾਨੀ ਕਿ ਪੂਰੀ ਕਹਾਣੀ ਜਿਹੜੀ ਹੈਗੀ ਉਹ ਸਾਹਮਣੇ ਆ ਰਹੀ ਸਰ ਹੁਣ?
ਬਿਲਕੁਲ, ਹੁਣ ਤੱਕ ਜਿਹੜੀਆਂ ਵੀ ਜੋ ਵੀ ਇਹਨਾਂ ਦੇ ਕੋਲੋਂ ਵਾਰਦਾਤ ਕੀਤੀ ਜਾ ਰਹੀ ਆ, ਉਹ ਰੱਟ ਜੀ ਸਾਰਾ ਕੁਝ ਸਾਹਮਣੇ ਆ ਚੁੱਕਾ ਜੀ ਹੁਣ ਤੱਕ ਜੀ।
ਠੀਕ ਹੈ, ਤੇ ਯਾਨੀ ਕਿ ਉਹਨਾਂ ਦੇ ਫਾਦਰ ਵੀ ਦੀ ਵੀ ਇਨਵੋਲਵਮੈਂਟ ਹੁਣ ਸਾਹਮਣੇ ਆ ਰਹੀ ਹੈ?
ਅ, ਬਿਲਕੁਲ ਜੀ, ਜਿਹੜਾ ਉਹਨਾਂ ਨੇ ਆਲਰੇਡੀ ਜਿਹੜਾ ਡਿਸਟ੍ਰਿਕਟ ਪਟਿਆਲਾ ਦਾ ਥਾਣਾ ਰਾਜਪੁਰਾ 'ਚ ਜਿਹੜੇ ਪੈਂਦੇ ਆ, ਉਹ ਉੱਥੇ ਉਹਨਾਂ ਨੇ ਕੋਈ ਜੋ ਅਮ, ਜਿਹੜੀ ਜਾਲੀ ਕੋਈ ਫੇਕ ਐਪਲੀਕੇਸ਼ਨ ਦਿੱਤੀ ਸੀ ਕਿ ਮੈਨੂੰ ਮੇਰੇ ਘਰ 'ਚ ਫਾਇਰਿੰਗ ਕੀਤੀ ਆ ਔਰ ਮੈਨੂੰ ਥ੍ਰੈਟ ਆ ਰਹੀ ਹੈ, ਉਹ ਸਾਰੇ ਇੱਕ ਆਪਣੀ ਮਨਘੜਤ ਕਹਾਣੀਆਂ ਬਣਾ ਕੇ ਪੁਲਿਸ ਨੂੰ ਦੱਸੀਆਂ ਜਾ ਰਹੀਆਂ ਸੀ। ਉਹ ਸਾਰਾ ਹੁਣ ਜਿਹੜਾ ਉਹ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆ ਚੁੱਕਾ ਹੈ ਔਰ ਲੱਗਦਾ ਕਿ ਉੱਥੇ ਜਿਹੜੀ ਰਾਜਪੁਰਾ ਪੁਲਿਸ ਹੈ ਡਿਸਟ੍ਰਿਕਟ ਪਟਿਆਲਾ ਦੀ, ਉਹਨਾਂ ਨੇ ਡਾਕਟਰ ਨੂੰ ਉੱਥੇ ਅ, ਮੇਰੇ ਖਿਆਲ ਅਰੈਸਟ ਵੀ ਕਰ ਲਿਆ ਗਿਆ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਹੰਗਾਮਾ ਹੋਇਆ। ਕਿਸੇ ਮਾਮਲੇ ਦੀ ਸ਼ਿਕਾਇਤ ਦੇਣ ਪਹੁੰਚਿਆ ਸੀ ਦਰਅਸਲ ਪਰਿਵਾਰ, ਪੁਲਿਸ ਤੇ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਬੈਠਾ ਹੈ ਪੀੜਤ ਪਰਿਵਾਰ। ਹੰਗਾਮੇ ਤੋਂ ਬਾਅਦ ਹਾਲਾਂਕਿ ਸੀਨੀਅਰ ਅਫਸਰ ਬਾਹਰ ਆਏ, ਪਰਿਵਾਰ ਨੂੰ ਮਦਦ ਦਾ ਭਰੋਸਾ ਦੇ ਕੇ ਅੰਦਰ ਵੀ ਲਿਜਾਇਆ ਗਿਆ। ਹੰਗਾਮਾ ਕਰਨ ਵਾਲੇ ਬਜ਼ੁਰਗ ਨੇ ਦੱਸਿਆ ਕਿ ਸਾਡਾ ਬੇਟਾ ਜੂਏ ਦੇ ਵਿੱਚ ਪੰਜਾਹ ਲੱਖ ਰੁਪਏ ਹਾਰ ਗਿਆ ਸੀ ਤੇ ਉਹਨਾਂ ਨੇ ਆਪਣਾ ਘਰ-ਬਾਰ ਵੇਚ ਕੇ ਸਾਰਾ ਪੈਸਾ ਚੁਕਾਇਆ, ਪਰ ਜੁਆਰੀ ਅਜੇ ਵੀ ਉਹਨਾਂ ਨੂੰ ਤੰਗ ਕਰ ਰਹੇ ਨੇ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਬੇਟੇ ਨੂੰ ਕਿਡਨੈਪ ਕਰ ਲਿਆ ਗਿਆ ਸੀਗਾ, ਜਿਸ ਦੀ ਸ਼ਿਕਾਇਤ ਦੇਣ ਉਹ ਥਾਣੇ ਪਹੁੰਚੇ ਸਨ, ਪਰ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ, ਜਿਸ ਕਰਕੇ ਉਹਨਾਂ ਨੂੰ ਇਹ ਹੰਗਾਮਾ ਕਰਨਾ ਪਿਆ।
ਅੱਜ ਕੱਲ੍ਹ ਵੀ ਹਮਲਾ ਹੋਇਆ, ਉਹਦੇ ਬਾਅਦ ਕਿਡਨੈਪ ਦਾ ਸੱਤ ਇਕਵੰਜਾ ਦਾ ਪਰਚਾ ਉਹਨਾਂ ਨੇ ਪਾਤਾ, ਸੱਤ ਇਕਵੰਜਾ ਦਾ ਪਰਚਾ ਪਾਇਆ। ਉਹਦੇ ਬਾਅਦ ਫਿਰ ਅਸੀਂ ਹਾਈ ਕੋਰਟ ਗਏ, ਹਾਈ ਕੋਰਟ ਤੋਂ ਡਾਇਰੈਕਸ਼ਨ ਕਰਾਈ ਤੇ ਡਾਇਰੈਕਸ਼ਨ ਦੇ ਬਾਅਦ ਥਾਣੇ ਵਾਲੇ ਕੀ ਕਹਿੰਦੇ, ਤੂੰ ਭਾਵੇਂ ਹਾਈ ਕੋਰਟ ਭੱਜ ਲੈ, ਕੋਰਟ ਭੱਜ ਲੈ, ਕਮਿਸ਼ਨਰ ਕੋਲ ਭੱਜ ਲੈ, ਭਾਵੇਂ ਤੂੰ Bhagwant Mann ਕੋਲ ਭੱਜ ਲੈ, Bhagwant Mann ਦੀ ਵੀ ਆਰਡਰ ਆਏ ਨੇ। ਹਾਂਜੀ, ਜੋ ਉਹਨਾਂ ਨੇ ਤੇ ਆਰਡਰ ਕਰਨੇ ਆ, ਕੰਮ ਤੇ ਅਸੀਂ ਕਰਨਾ ਹੈ।
ਧਰਨਾ ਤਾਂ ਲਾਇਆ ਕਿ ਕਾਰਵਾਈ ਨਹੀਂ ਹੋ ਰਹੀ?
ਕਾਰਵਾਈ ਨਹੀਂ ਹੋ ਰਹੀ, ਉੱਤੋਂ ਮੁੰਡਿਆਂ ਤੇ ਹਮਲੇ ਹੋ ਰਹੇ ਆ। ਮੋਤੀ ਨਗਰ, ਮੋਤੀ ਨਗਰ ਥਾਣੇ ਚੀਮਾ ਚੌਕ ਤੇ ਮੇਰੇ ਮੁੰਡੇ ਤੇ ਫਿਰ ਹਮਲਾ ਹੋਇਆ। ਉੱਥੇ ਮੋਟਰਸਾਈਕਲ ਖੋਇਆ ਗਿਆ, ਇੱਕ ਲੱਖ ਛੱਬੀ ਹਜ਼ਾਰ ਰੁਪਏ ਖੋਇਆ ਗਿਆ, ਟੋਕੇ ਮਾਰੇ ਗਏ। ਹਸਪਤਾਲ ਅਸੀਂ
ਤੁਹਾਡਾ ਮੁੰਡਾ ਕਿੰਨੇ ਪੈਸੇ ਹਾਰ ਚੁੱਕਾ ਇਹ 'ਚ?
ਮੁੰਡਾ ਪੰਤਾਲੀ ਲੱਖ ਰੁਪਈਆ। ਅਸੀਂ ਪੈਸੇ ਦੀ ਇਨਸਾਫ ਨਹੀਂ ਮੰਗਦੇ ਤੇ ਅਸੀਂ ਕਹਿੰਦੇ ਉਹਨਾਂ ਨੂੰ ਸਜ਼ਾ ਮਿਲਣ। ਫਿਰ ਟੋਕੇ ਮਾਰੇ ਗਏ। ਅਸੀਂ ਜਦੋਂ ਥਾਣੇ ਉੱਥੇ ਮੈਡੀਕਲ ਕਰਾਉਣ ਗਏ ਤੇ ਮੈਡੀਕਲ ਹਸਪਤਾਲ ਤੇ ਉਹਨਾਂ ਨੇ ਹਮਲਾ ਕਰਤਾ। ਅਸੀਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਉੱਥੋਂ ਪੀਸੀਆਰ ਆਈ, ਉਹ ਸਾਨੂੰ ਘਰ ਛੱਡ ਕੇ ਆਈ।
ਕਪੂਰਥਲਾ ਦੇ ਵਿੱਚ ਛੇ ਦਿਨ ਦੇ ਬਾਅਦ ਲਾਪਤਾ ਨੌਜਵਾਨ ਮਿਲਿਆ। ਨੌਜਵਾਨ ਨੇ ਖੁਦ ਕਿਡਨੈਪਿੰਗ ਦੀ ਕਹਾਣੀ ਰਚੀ ਸੀ। ਦੋਸਤਾਂ ਦੇ ਨਾਲ ਖਰਚ ਦਿੱਤੇ ਸਨ ਇੱਕ ਲੱਖ ਰੁਪਏ। ਪਿਤਾ ਦੇ ਝਿੜਕ ਤੋਂ ਬਚਣ ਦੇ ਲਈ ਇਹ ਪੂਰੀ ਝੂਠੀ ਕਹਾਣੀ ਰਚੀ ਗਈ। ਛੇ ਦਿਨ ਪਹਿਲਾਂ ਲਾਪਤਾ ਹੋਇਆ ਸੀ ਛੱਤੀ ਸਾਲਾ ਜਸਵੰਤ ਸਿੰਘ। ਪਤਨੀ ਨੂੰ ਆਈਲੈਟਸ ਸੈਂਟਰ ਛੱਡਣ ਤੋਂ ਬਾਅਦ ਦਰਅਸਲ ਲਾਪਤਾ ਹੋ ਗਿਆ ਸੀਗਾ। ਬਾਰਾਂ ਦਸੰਬਰ ਤੋਂ ਫੋਨ ਵੀ ਬੰਦ ਆ ਰਿਹਾ ਸੀ। ਪਿੰਡ ਸੁਰਖਪੁਰ ਦੇ ਨੇੜੇ ਲਾਵਾਰਿਸ ਹਾਲ ਦੇ ਵਿੱਚ ਕਾਰ ਮਿਲੀ ਸੀ। ਕਾਰ ਦੇ ਵਿੱਚ ਨੌਜਵਾਨ ਦਾ ਇੱਕ ਬੂਟ ਵੀ ਪਿਆ ਹੋਇਆ ਸੀ। ਪੁਲਿਸ ਲਾਪਤਾ ਹੋਣ ਦੀ ਰਿਪੋਰਟ ਦਰਜ ਕਰਕੇ ਭਾਲ ਕਰ ਰਹੀ ਸੀ। ਹਾਲਾਂਕਿ ਪੁਲਿਸ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਹੀ ਕਿਡਨੈਪਿੰਗ ਦੀ ਕਹਾਣੀ ਸ਼ੱਕੀ ਮੰਨੀ ਜਾ ਰਹੀ ਸੀ। ਪੁਲਿਸ ਨੂੰ ਨਵਾਂਸ਼ਹਿਰ ਬੰਗਾ ਤੋਂ ਮਿਲਿਆ ਜਸਵੰਤ ਸਿੰਘ। ਜਸਵੰਤ ਸਿੰਘ ਨੇ ਪੁਲਿਸ ਪੁੱਛਗਿੱਛ ਦੇ ਵਿੱਚ ਮੰਨਿਆ ਕਿ ਉਹ ਗਲਤ ਸੰਗਤ ਦੇ ਵਿੱਚ ਪੈ ਗਿਆ ਸੀ, ਜਿਸ ਕਾਰਨ ਉਸਨੇ ਪਿਤਾ ਵੱਲੋਂ ਦਿੱਤੇ ਇੱਕ ਲੱਖ ਰੁਪਏ ਦੋਸਤਾਂ ਦੇ ਨਾਲ ਉਡਾ ਦਿੱਤੇ ਤੇ ਝਿੜਕਾਂ ਤੋਂ ਬਚਣ ਦੇ ਲਈ ਉਸਨੇ ਇਹ ਸਾਰੀ ਕਹਾਣੀ ਬਣਾਈ। ਹਾਲਾਂਕਿ ਜਸਵੰਤ ਜਸਵੰਤ ਸਿੰਘ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ, ਪਰ ਪੁਲਿਸ ਨੂੰ ਗੁੰਮਰਾਹ ਕਰਨ ਦੇ ਇਲਜ਼ਾਮਾਂ ਦੇ ਤਹਿਤ ਪੁਲਿਸ ਵੱਲੋਂ ਜਸਵੰਤ ਸਿੰਘ ਤੇ ਕਾਰਵਾਈ ਕੀਤੀ ਜਾ ਸਕਦੀ ਹੈ।
ਸਾਨੂੰ ਇੱਕ ਹੋਰ ਨੰਬਰ ਮਿਲਿਆ ਜੋ ਕਿ ਉਹ ਲੜਕੇ ਨੇ ਨਵਾਂ ਪਰਚੇਸ ਕੀਤਾ ਸੀ ਜਲੰਧਰ ਤੋਂ। ਜਦੋਂ ਉਹਦੀ ਅਸੀਂ ਲੋਕੇਸ਼ਨ ਲਈ ਗਈ ਤਾਂ ਉਹ ਲੋਕੇਸ਼ਨ ਜਿਹੜੀ ਸੀਗੀ ਸਾਡੀ ਬੰਗਿਆਂ ਦੇ ਕੋਲੇ ਆਈ। ਅਸੀਂ ਆਪਣੀ ਟੀਮਸ ਜਿਹੜੀਆਂ ਅਲੱਗ-ਅਲੱਗ ਟੀਮਸ ਬਣਾ ਕੇ ਆਪਣੀਆਂ ਬੰਗਾ ਰਵਾਨਾ ਕੀਤੀਆਂ ਅਤੇ ਲੜਕੇ ਨੂੰ ਸਹੀ ਸਲਾਮਤ ਹਾਲਤ ਦੇ ਵਿੱਚ ਉੱਥੋਂ ਰਿਕਵਰ ਕੀਤਾ।
ਕੀ ਕਾਰਨ ਸਮਝਦੇ ਹੋ ਸਰ, ਜਿਹੜਾ ਕਿਡਨੈਪਿੰਗ ਉਹਨੇ ਆਪ ਹੀ ਦੱਸਿਆ
ਜੀ, ਜਦੋਂ ਉਹਨੂੰ ਬੁਲਾ ਕੇ ਫਿਰ ਅਸੀਂ ਪੁੱਛਗਿੱਛ ਕੀਤੀ ਕਿ ਕਿਸ ਨੇ ਉਹਦੀ ਕਿਡਨੈਪਿੰਗ ਕੀਤੀ ਸੀ, ਤਾਂ ਉਹਨੇ ਜਿਹੜਾ ਆਪਣਾ ਇਨਕਸ਼ਾਫ ਕੀਤਾ ਕਿ ਜੀ ਇਹ ਚੀਜ਼ ਉਹਨੇ ਆਪ ਹੀ ਅ, ਸਾਰੀ ਸਟੇਜ ਕੀਤਾ ਸੀ ਡਰਾਮਾ, ਕਿਉਂਕਿ ਅ, ਇਹ ਲੜਕਾ ਗਲਤ ਸੰਗਤ ਵਿੱਚ ਪੈ ਗਿਆ ਸੀਗਾ, ਜਿਸ ਕਰਕੇ ਇਹਨੇ ਆਪਣੇ ਫਾਦਰ ਦੇ ਅਕਾਊਂਟ ਦੇ ਵਿੱਚੋਂ ਕਰੀਬ ਇੱਕ ਤੋਂ ਸਵਾ ਲੱਖ ਰੁਪਇਆ ਜਿਹੜਾ ਕਢਾ ਕੇ ਤੇ।